ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਮਾਫੀ ਚਾਹੁੰਦਾ ਦੋਸਤੋ, ਵਿੱਚ ਦੀ ਕੁਝ ਦਿਨ ਦਾ ਗੈਪ ਪੈ ਗਿਆ, ਥੋੜ੍ਹਾ ਜਿਹਾ ਘਰੇਲੂ ਕੰਮਾਂ 'ਚ ਉਲਝਿਆ ਹੋਇਆ ਸੀਗਾ। ਹਰ ਰੋਜ਼ ਦੀ ਤਰ੍ਹਾਂ ਮੇਰੀ ਬੇਟੀ ਸੁਨਿਧੀ ਜੀ, ਜੋ ਕਿ ਵਿਦਿਆਰਥਣ ਹੈ ਜੀ ਪੱਤਰਕਾਰਤਾ ਖੇਤਰ ਦੀ ਲਾਸਟ ਈਅਰ ਦੀ, ਇਹ ਵੀ ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਹੈ। ਤਾਂ ਖਬਰਾਂ ਸ਼ੁਰੂ ਹੋਣ ਤੋਂ ਪਹਿਲਾਂ ਦੋਸਤੋ ਬੇਨਤੀ ਹਰ ਰੋਜ਼ ਦੀ ਤਰ੍ਹਾਂ, ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ, PBC Punjab, ਜਦੋਂ ਤੁਸੀਂ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਜਾਓਗੇ, YouTube ਤੇ PBC Punjabi ਤੁਹਾਡਾ ਅਖ਼ਬਾਰ ਹੈ। ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਤੁਹਾਡਾ ਅਖ਼ਬਾਰ ਜਦੋਂ ਤੁਸੀਂ ਪੰਜਾਬੀ ਟਾਈਪ ਕਰੋਗੇ ਨਾ, ਤੁਹਾਡੇ ਸਾਹਮਣੇ YouTube, Facebook, Instagram ਤੇ ਆ ਜਾਏਗਾ। ਤਾਂ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ, ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ ਜੀ, ਬੈਲ ਆਈਕਨ ਦਾ ਬਟਨ ਜ਼ਰੂਰ ਦੱਬਿਆ ਕਰੋ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਹੈ ਜਿਹੜਾ ਸਾਡੇ ਲਈ ਬਹੁਤ ਵੱਡੀ ਐਨਰਜੀ ਦਾ ਕੰਮ ਕਰਦਾ ਹੈ। ਤਾਂ ਦੋਸਤੋ, ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਬੇਟੇ, ਕੀ ਹੈ ਖਬਰ, ਦੱਸੋ ਨਾ ਜਰਾ।
ਪਾਪਾ, ਥਾਣਾ ਧਨੌਲਾ ਦੇ ਇੱਕ ਥਾਣੇਦਾਰ ਨੂੰ 8000 ਰਿਸ਼ਵਤ ਲੈਂਦੇ ਹੋਏ ਦੇਖਿਆ ਗਿਆ ਹੈ, ਹਨਾ?
ਫੜਿਆ ਗਿਆ, ਹਾਂ।
ਫੜਿਆ ਗਿਆ, ਗ੍ਰਿਫਤਾਰ ਕੀਤਾ ਗਿਆ ਵਿਜੀਲੈਂਸ ਵੱਲੋਂ। ਇਸ ਤੇ ਪੂਰੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਜੀ ਬਿਲਕੁਲ ਦੋਸਤੋ, ਇਹ ਵਿਜੀਲੈਂਸ ਵਿਭਾਗ ਬਰਨਾਲਾ ਦੇ ਵੱਲੋਂ ਥਾਣਾ ਧਨੌਲਾ ਦੇ ਵਿੱਚ ਤੈਨਾਤ ਇੱਕ ASI ਹੈ ਜਿਹੜਾ, ਉਸ ਨੂੰ 8000 ਰੁਪਏ ਰਿਸ਼ਵਤ ਲੈਂਦੇ ਹੋਏ ਬੜਬੜ ਤੋਂ ਗ੍ਰਿਫਤਾਰ ਕੀਤਾ ਗਿਆ। ਇੱਥੇ ਬੇਟਾ ਇੱਕ ਗੱਲ ਹੋਰ ਬੜੀ ਨੋਟ ਕਰਨ ਵਾਲੀ, ਦਰਸ਼ਕੋ ਤੁਹਾਨੂੰ ਵੀ ਮੈਂ ਇੱਕ ਗੱਲ ਦੱਸਦਾ ਇੱਥੇ ਮੈਂ ਇਹ ਕਿ 2023 ਦੇ ਵਿੱਚ ਇਹ ਥਾਣੇਦਾਰ ਆਲਰੇਡੀ ਰਿਸ਼ਵਤ ਲੈਣ ਦੇ ਕੇਸ ਦੇ ਵਿੱਚ ਪਹਿਲਾਂ ਗ੍ਰਿਫਤਾਰ ਹੋ ਚੁੱਕਿਆ। ਮੈਨੂੰ ਹੁਣ ਇਹ ਗੱਲ ਦੀ ਸਮਝ ਨਹੀਂ ਆਈ ਵੀ 2023 ਹਜੇ ਲੰਘੇ ਨੂੰ ਐਂ ਮੰਨੋ ਵੀ ਥੋੜ੍ਹਾ ਸਮਾਂ ਹੀ ਹੋਇਆ, ਜ਼ਿਆਦਾ ਤੋਂ ਜ਼ਿਆਦਾ ਐਂ ਮੰਨੋ ਵੀ ਡੇਢ ਪੌਣੇ 2 ਸਾਲ, 2 ਸਾਲ ਲਾ ਲਓ ਹੋਏ ਹੋਣਗੇ ਹੱਦੋਂ ਹੱਦ। ਤਾਂ 2 ਸਾਲਾਂ ਦੇ ਵਿੱਚ ਇਹ ਬੰਦੇ ਨੂੰ ਜ਼ਮਾਨਤ ਵੀ ਮਿਲ ਗਈ, ਦੁਬਾਰਾ ਡਿਊਟੀ ਵੀ ਜੁਆਇਨ ਕਰ ਲਈ, ਦੁਬਾਰਾ ਫੇਰ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਵੀ ਹੋ ਗਿਆ। ਕਿੱਡੀ ਹੈਰਾਨੀ ਦੀ ਗੱਲ ਹੈ, ਹਨਾ? ਨਹੀਂ, ਲੋਕਾਂ ਦੀਆਂ ਇੱਥੇ ਉਮਰਾਂ ਲੰਘ ਜਾਂਦੀਆਂ ਵੀ ਉਹ ਵਿਚਾਰੇ ਬਹਾਲ ਨਹੀਂ ਹੋ ਪਾਉਂਦੇ। 2023 ਚ ਥਾਣੇਦਾਰ ਸਾਹਿਬ ਫੜੇ ਵੀ ਜਾਂਦੇ ਆ ਰਿਸ਼ਵਤ ਲੈਂਦੇ ਹੋਏ, ਜ਼ਮਾਨਤ ਵੀ ਹੋ ਜਾਂਦੀ ਹੈ, ਜੁਆਇਨ ਵੀ ਕਰ ਜਾਂਦੇ ਆ, ਫੇਰ ਅੱਜ ਫੇਰ ਰਿਸ਼ਵਤ ਲੈਂਦੇ ਫੜੇ ਜਾਂਦੇ ਆ। ਕਮਾਲ ਦੀ ਗੱਲ ਦੇਖੋ ਸਾਡੇ ਸਿਸਟਮ ਦੀ ਕਿੱਡੀ ਹੈ। ਨਹੀਂ, ਇੱਥੇ ਲੋਕ ਵਿਚਾਰੇ ਧੱਕੇ ਖਾਂਦੇ ਰਹਿ ਜਾਂਦੇ ਆ ਝੂਠੇ ਕੇਸਾਂ 'ਚ ਵੀ, ਬਿਲਕੁਲ ਮੇਰੀ ਬੇਟੀ ਦੀ ਗੱਲ ਸਹੀ ਹੈ, ਝੂਠੇ ਕੇਸਾਂ 'ਚ ਲੋਕ ਧੱਕੇ ਖਾਂਦੇ ਰਹਿ ਜਾਂਦੇ ਆ ਤੇ ਇੱਥੇ ਥਾਣੇਦਾਰ ਸਾਹਿਬ 2023 'ਚ ਰਿਸ਼ਵਤ ਲੈਂਦੇ ਫੜੇ ਗਏ, ਬਹਾਲ ਵੀ ਹੋ ਗਏ ਜੀ, 2025 'ਚ ਫੇਰ ਫੜੇ ਗਏ।
ਝੂਠੇ ਕੇਸਾਂ 'ਚ।
ਚਲੋ ਦੋਸਤੋ, ਅੱਗੇ ਜਾਣਕਾਰੀ ਦਿੰਦਾ ਤੁਹਾਨੂੰ ਮੈਂ। ਇਹ ਨਾ ਦੋਸਤੋ, ਗੱਲ ਇਹ ਹੈ ਕਿ ਜੋਗਾ ਸਿੰਘ ਸੀਗੇ ਰਹਿਣ ਵਾਲੇ ਬੜਬੜ ਦੇ। ਉਹਨਾਂ ਦੇ ਨਾ ਬੇਟਾ ਹੈਗਾ ਨਿਰਮਲ ਸਿੰਘ, ਉਹਦੇ ਖਿਲਾਫ NDPS ਦਾ ਮਾਮਲਾ ਜਿਹੜਾ ਦਰਜ ਹੋਇਆ ਸੀ ਤੇ ਇਸ ਮਾਮਲੇ ਦੇ ਵਿੱਚ ਜਿਹੜਾ ASI Sukhdev Singh ਹੈਗਾ, ਉਹਨੇ ਨਾ ਜਿਹੜੇ ਜਦੋਂ ਨਿਰਮਲ ਸਿੰਘ ਨੂੰ ਗ੍ਰਿਫਤਾਰ ਕੀਤਾ ਸੀਗਾ ਤਾਂ ਉਹਦੇ ਘਰੋਂ ਤਿੰਨ ਮੋਬਾਈਲ ਫੋਨ ਆ ਜਿਹੜੇ ਉਹ ਚੱਕ ਲਏ ਜਾਂਦੇ ਹੈਗੇ ਆ। ਇਸ ਮਾਮਲੇ ਤੋਂ ਬਾਅਦ ਜੋਗਾ ਸਿੰਘ ਹੈ ਜਿਹੜੇ ਉਹ ASI Sukhdev Singh ਨੂੰ ਕਹਿੰਦੇ ਆ ਵੀ ਭਾਈ, ਜਿਹੜੇ ਮੇਰੇ ਘਰੋਂ ਤਿੰਨ ਮੋਬਾਈਲ ਚੱਕੇ ਹੈਗੇ ਆ ਵੀ ਉਹ ਵਾਪਸ ਦੇ ਦਿਓ। ਤਾਂ ਥਾਣੇਦਾਰ ਸਾਹਿਬ 10,000 ਰੁਪਏ ਦੀ ਰਿਸ਼ਵਤ ਮੰਗ ਕਰਦੇ ਆ ਜੀ। ਉਦੋਂ ਬਾਅਦ ਸੌਦਾ ਜਿਹੜਾ ਉਹ 8000 ਰੁਪਏ ਦੇ ਵਿੱਚ ਸੈਟਲ ਹੋ ਜਾਂਦਾ ਪੂਰਾ ਮਾਮਲਾ ਜਿਹੜਾ, ਵੀ 8000 ਰੁਪਏ ਥਾਣੇਦਾਰ ਸਾਹਿਬ ਸਾਡੇ ਤੋਂ ਲੈ ਲਓ, ਸਾਡੇ ਤਿੰਨੇ ਮੋਬਾਈਲ ਆ ਜਿਹੜੇ ਦੇ ਦਿਓ ਜੀ।
ਹਾਲਾਂਕਿ ਗੱਲ ਇਹ ਹੈ ਵੀ ਜੇ ਉਹ ਕੇਸ ਪ੍ਰਾਪਰਟੀ ਬਣਾਏ ਹੁੰਦੇ ਤਾਂ ਉਹ ਉਹਦੇ ਪਰਚੇ ਦੇ ਵਿੱਚ ਹੋਣੇ ਚਾਹੀਦੇ ਸੀ ਤਿੰਨੇ ਮੋਬਾਈਲ ਆ ਜਿਹੜੇ। ਇਹਦਾ ਮਤਲਬ ਕੇਸ ਪ੍ਰਾਪਰਟੀ ਨਹੀਂ ਬਣਾਏ ਤਾਂ ਇਹਦਾ ਮਤਲਬ ਵੀ ਤਿੰਨੇ ਮੋਬਾਈਲ ਆ ਉਹ ਥਾਣੇਦਾਰ ਨੇ 2 ਨੰਬਰ 'ਚ ਰੱਖੇ ਹੋਏ ਸੀ ਵੀ ਆਪਾਂ ਪੈਸੇ ਝਾੜਾਂਗੇ। ਕਿਉਂ, ਵਧੀਆ ਤਰੀਕਾ ਜੀ, ਕੀ ਲੋੜ ਹੈ, ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ, ਚੰਗਾ ਕੰਮ ਥਿਆ ਹੋਇਆ, ਵਧੀਆ, ਕੀ ਲੋੜ ਹੈ ਕੰਮ ਕਰਨ ਦੀ। ਨਾਲੇ ਗੱਲ ਇਹ ਹੈ ਵੀ ਲੱਖਾਂ ਰੁਪਈਆ ਤਨਖਾਹਾਂ, ਲੱਖ ਲੱਖ ਰੁਪਈਆ ਤਨਖਾਹਾਂ, ਉੱਤੋਂ ਦਿਹਾੜੀ ਪੈ ਜੇ, ਹੋਰ ਕੀ ਚਾਹੀਦਾ? ਸਭ ਤੋਂ ਵਧੀਆ ਕੰਮ ਹੈ ਜੀ ਇਹ। ਤਾਂ ਦੋਸਤੋ, ਇਹਦੇ ਵਿੱਚ ਗੱਲ ਇਹ ਹੈ ਵੀ ਇਸ ਮਾਮਲੇ 'ਚ ਜੋਗਾ ਸਿੰਘ ਨੇ ਆਪਦੀ ਸ਼ਿਕਾਇਤ ਹੈ ਜਿਹੜੀ ਉਹ ਵਿਜੀਲੈਂਸ ਬਰਨਾਲਾ ਨੂੰ ਦਰਜ ਕਰਵਾਈ ਕਿ ਮੇਰੇ ਤੋਂ 10,000 ਰੁਪਏ ਰਿਸ਼ਵਤ ਦੀ ਮੰਗ ਕੀਤੀ ਗਈ ਹੈ ਤੇ 8000 ਰੁਪਏ ਦੇ ਵਿੱਚ ਸੈਟਲ ਹੁੰਦੀ ਹੈ। ਇਸ ਮਾਮਲੇ ਦੇ ਵਿੱਚ ਤੁਹਾਨੂੰ ਮੈਂ ਗੱਲ ਹੋਰ ਦੱਸਦਾ ਦੋਸਤੋ ਕਿ ਵਿਜੀਲੈਂਸ ਵਿਭਾਗ ਦੇ ਜਿਹੜੇ ਬਰਨਾਲਾ ਦੇ ਇੰਚਾਰਜ ਨੇ ਇੰਸਪੈਕਟਰ ਗੁਰਮੇਲ ਸਿੰਘ, ਉਹਨਾਂ ਨੇ ਇਸ ਪੂਰੇ ਮਾਮਲੇ ਦੀ ਤਹਿਕੀਕਾਤ ਕੀਤੀ ਤੇ ਉਹਨਾਂ ਨੇ ਟਰੈਪ ਹੈ ਜਿਹੜਾ ਲਾਇਆ ਤੇ ਟਰੈਪ ਲਾਉਣ ਤੋਂ ਬਾਅਦ ਜਿਹੜਾ ਸੁਖਦੇਵ ਸਿੰਘ ਏਐਸਆਈ ਹੈ ਬੇਟਾ ਇਹ, ਜਿਹੜਾ 2023 ਚ ਪਹਿਲਾਂ ਆਲਰੇਡੀ ਗ੍ਰਿਫਤਾਰ ਹੋਇਆ ਸੀਗਾ, ਉਹਨੂੰ 8000 ਰੁਪਏ ਰਿਸ਼ਵਤ ਲੈਂਦੇ ਹੋਏ ਵਿਜੀਲੈਂਸ ਵਿਭਾਗ ਦੇ ਵੱਲੋਂ ਬਡਬਰ ਤੋਂ ਕਾਬੂ ਕਰ ਲਿਆ ਜਾਂਦਾ ਹੈ। ਇੱਥੇ ਨਾਲ ਮੈਂ ਤੁਹਾਨੂੰ ਇਹ ਵੀ ਜ਼ਰੂਰ ਦੱਸਣਾ ਚਾਹੁੰਦਾ ਦੋਸਤੋ ਕਿ ਦੁਬਾਰਾ ਤੋਂ ਤੁਹਾਨੂੰ ਦੱਸਦਾ ਵੀ ਜੋਗਾ ਸਿੰਘ ਦੇ ਪੁੱਤਰ ਸੀਗੇ ਨਿਰਮਲ ਸਿੰਘ, ਉਹਨਾਂ ਦੇ ਖਿਲਾਫ ਐਨਡੀਪੀਐਸ ਦਾ ਮਾਮਲਾ ਦਰਜ ਹੋਇਆ ਸੀਗਾ। ਤਾਂ ਐਨਡੀਪੀਐਸ ਦਾ ਮਾਮਲਾ ਦਰਜ ਹੋਣ ਤੋਂ ਬਾਅਦ ਏਐਸਆਈ ਸੁਖਦੇਵ ਸਿੰਘ ਹੈ, ਥਾਣੇਦਾਰ ਸੁਖਦੇਵ ਸਿੰਘ ਹੈ ਜਿਹੜਾ, ਉਹਨਾਂ ਦੇ ਘਰੋਂ ਤਿੰਨ ਮੋਬਾਈਲ ਹੈ ਉਹ ਚੱਕ ਲਿਆਉਂਦਾ ਹੈ। ਮੋਬਾਈਲ ਚੱਕਣ ਤੋਂ ਬਾਅਦ ਜੋਗਾ ਸਿੰਘ ਹੈ ਜਿਹੜੇ ਐਨਡੀਪੀਐਸ ਦਾ ਜਿਹੜਾ ਮੁੰਡਾ ਨਿਰਮਲ ਸਿੰਘ ਦੋਸ਼ੀ ਹੈ, ਸੌਰੀ ਦੋਸ਼ੀ ਕਹਿ ਗਿਆ, ਅਕਿਊਜ਼ਡ ਹੈ ਜਿਹੜਾ, ਤੇ ਉਹਦੇ ਘਰੋਂ ਤਿੰਨ ਮੋਬਾਈਲ ਚੱਕ ਲੈਂਦਾ ਥਾਣੇਦਾਰ ਸੁਖਦੇਵ ਸਿੰਘ। ਤੇ ਜਦੋਂ ਜੋਗਾ ਸਿੰਘ, ਉਹ ਲੜਕੇ ਦੇ ਪਿਤਾ ਜੀ, ਨਿਰਮਲ ਸਿੰਘ ਦੇ ਪਿਤਾ ਜੀ ਜੋਗਾ ਸਿੰਘ ਕਹਿੰਦੇ, "ਭਾਈ ਸਾਡੇ ਤਿੰਨ ਮੋਬਾਈਲ ਤਾਂ ਦੇ ਦਿਓ," ਤਾਂ ਉਹ 10,000 ਦੀ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਹੈ ਤੇ 8000 ਰੁਪਏ ਰਿਸ਼ਵਤ ਲੈਂਦੇ ਹੋਏ ਉਹਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਇਹ ਸੀਗੀ ਬੇਟਾ ਇਸ ਮਾਮਲੇ ਦੇ ਵਿੱਚ ਖਬਰ। ਤਾਂ ਇਹ 'ਚ ਦੋਸਤੋ ਇੱਕ ਬੇਨਤੀ ਜ਼ਰੂਰ ਹੈ ਵੀ ਤੁਸੀਂ ਆਪਦੇ ਕਮੈਂਟ ਹੈ ਜਿਹੜੇ ਜ਼ਰੂਰ ਦੱਸਿਆ ਕਰੋ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਸਾਡੇ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ।